ਪ੍ਰਧਾਨ ਸਾਹਿਬ, ਆਓ ਜਰਾ।
ਸਾਨੂੰ ਦੋ ਜਗ੍ਹਾ ਛੱਡ ਦਿਓ ਬਸ।
ਬਸ।
ਬਾਕੀ ਤਾਂ
सर्वाङ्गे पाणौ महासायकचारुचा स्वस्तये स्वस्ति न इन्द्रो वृद्धश्रवाः स्वस्ति नः पूषा विश्वपयो ओषधीषु पयो देवता वातो देवता सूर्यो देवता देवता वरुणो देव ॐ द्यौः।
पहले गुरा जी को वंदना, मेरी लाज रखना, अपने बेटों का कोमलांगम सीता समर्पित पाणौ श्री राम। बोल सियापति रामचंद्र महाराज की जय। पूजा तेरी करते रहे, पूजा तेरी करते रहे। होंगे तुम आगे।
फूल है श्रद्धा के
दया का
ਮਹਿੰਦੀ ਨਾਲ ਸਹਿਯੋਗ ਦਿਓ ਤੁਸੀਂ ਵੀ। ਆ ਸਰੋਪੇ ਜਿਹੜੇ ਡੀਜੇ ਸਾਹਿਬ ਆ ਰਿਹਾ।
ਸਾਰਿਆਂ ਨੂੰ ਅਸੀਂ ਰਲ ਮਿਲ ਕੇ, ਉਹੀ ਨਕੋਦਰ ਦੇ ਚੰਦ ਇੱਕ ਬੰਦੇ ਆ ਜਿਨ੍ਹਾਂ ਨੂੰ ਹਮੇਸ਼ਾ ਇਹ ਆਸਥਾ ਰਹਿੰਦੀ ਆ ਕਿ ਪਰਮਾਤਮਾ ਦਾ ਨਾਮ ਸਦਾ ਨਕੋਦਰ ਨਿਵਾਸੀਆਂ ਤੱਕ ਪਹੁੰਚੇ।
ਜੋੜ ਕੇ ਰੱਖਿਆ ਹੋਇਆ। ਇਸ ਦਾ ਦੇਖੋ ਸਹਿਯੋਗ ਸਭ ਦਾ, ਲੇਕਿਨ ਵਿਸ਼ੇਸ਼ ਜਿਹੜਾ ਸਿਹਰਾ ਜਾਂਦਾ ਸਾਡੇ ਡਾਇਰੈਕਟਰ ਸਾਹਿਬ ਅਨਿਲ ਸ਼ਰਮਾ ਜੀ, ਉਹਨਾਂ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਜੋੜਿਆ। ਇਸੇ ਤਰ੍ਹਾਂ ਪ੍ਰਭੂ ਸ਼੍ਰੀ ਰਾਮ ਜੀ ਇਹਨਾਂ ਤੇ ਕਿਰਪਾ ਬਣਾਏ ਰੱਖਣ, ਤਾਂ ਉਹਨਾਂ ਦਾ ਗੁਣਗਾਨ ਕਰਨ ਦਾ ਇਹ ਅਵਸਰ ਮਿਲਦਾ ਰਹੇ।
दशरथ की बड़ी आई भगत बन के, तो अपने संतों से डर।
महाराज, आपका क्या छीन लेती हूँ?
अरे मूर्ख,
तो मुझे नाम लेने में।
आप हनुमान जी, प्रेम भाव भी तो हो सकता है।
दुख में तो विश्वास।
ਜੈ ਸ਼੍ਰੀ ਰਾਮ ਜੀ।
ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ, ਅੱਜ ਤੁਸੀਂ ਸਾਰੇ, ਤੁਹਾਡੀ ਪੂਰੇ ਮੰਡਲ, ਪੂਰਾ ਟੀਮ ਜਿਹੜੀ ਹੈਗੀ ਆ, ਸ੍ਰੀ ਗੁਰੂ ਕਲਾ ਮੰਚ ਅ, ਪੰਡਾਲ ਦੇ ਵਿੱਚ ਇੱਥੇ ਮੰਚਨ ਦੇ ਉੱਤੇ ਪਹੁੰਚੇ ਹੈਗੇ ਆ, ਅ, ਕੀ ਕਹਿਣਾ ਚਾਹੋਗੇ?
ਹਾਂਜੀ, ਸ਼੍ਰੀ ਗੁਰੂ ਕਲਾ ਮੰਚ ਵੱਲੋਂ ਜੀ ਪੈਂਤੀ ਸਾਲ ਤੋਂ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਸ਼ਹਿਰ ਨੂੰ ਜੋੜ ਕੇ ਰੱਖਿਆ ਹੋਇਆ। ਇਸੇ ਤਰ੍ਹਾਂ ਮੰਡਲ ਦੀ ਇਹੀ ਦੁਆ ਹੈ ਜੀ, ਇਸੇ ਤਰ੍ਹਾਂ ਹਰ ਸਾਲ ਵੱਧ ਚੜ੍ਹ ਕੇ ਪ੍ਰਭੂ ਸ਼੍ਰੀ ਰਾਮ ਜੀ ਦੀ ਲੀਲਾ ਇਹ ਕਰਦੇ ਰਹਿਣ ਤੇ ਸਾਰੇ ਸ਼ਹਿਰ ਨੂੰ ਇਸੇ ਤਰ੍ਹਾਂ ਪ੍ਰਭੂ ਸ਼੍ਰੀ ਰਾਮ ਜੀ ਦੇ ਰੰਗ 'ਚ ਰੰਗੀ ਰੱਖਣ।
ਜੀ, ਅ, ਹੋਰ ਕੀ ਕਹਿਣਾ ਚਾਹੋਗੇ? ਜਿੱਦਾਂ ਨਿਊ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ?
ਨਵੀਂ ਜਨਰੇਸ਼ਨ ਨੂੰ ਇਹੀ ਅਪੀਲ ਹੈ ਜੀ, ਵੱਧ ਚੜ੍ਹ ਕੇ ਹਰ ਸਾਲ ਰਾਮਲੀਲਾ 'ਚ ਹਿੱਸਾ ਲਵੋ, ਕਿਉਂਕਿ ਇਹ ਉਹ ਇਤਿਹਾਸ ਆ ਜਿਹਦੇ ਜੜ੍ਹ ਸਨਾਤਨ ਧਰਮ ਦੀ, ਜਿਹਦੇ ਉੱਪਰ ਆਪਣਾ ਸਨਾਤਨ ਧਰਮ ਟਿਕਿਆ ਹੋਇਆ। ਇਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰੋ ਔਰ ਜਿੰਨੀ ਵੀ ਹੋ ਸਕੇ ਸੇਵਾ ਤਨ ਮਨ ਧਨ ਦੇ ਨਾਲ ਹਰ ਸਾਲ ਰਾਮਲੀਲਾ ਕਮੇਟੀਆਂ ਦੀ ਕਰੋ, ਤਾਂ ਕਿ ਹੋਰ ਵੀ ਅੱਗੇ ਵੱਧ ਚੜ੍ਹ ਕੇ ਰਾਮਲੀਲਾ ਹੋਰ ਵਧੀਆ ਤਰੀਕੇ ਨਾਲ ਹੋ ਸਕੇ।
ਜੀ
ਤੇ ਮੰਡਲ ਜਿੰਨਾ ਵੀ ਹੋ ਸਕੇ ਸ਼੍ਰੀ ਮੁਕੁੰਦ ਹਰੀਨਾਮ ਪ੍ਰਚਾਰ ਸੰਕੀਰਤਨ ਮੰਡਲ ਦੇ ਸਾਰੇ ਹੀ ਸਦੱਸਿਆ ਰਾਮਲੀਲਾ ਕਮੇਟੀ ਦੇ ਨਾਲ ਆ, ਜਿਸ ਤਰ੍ਹਾਂ ਵੀ ਹੋ ਸਕੇ ਹਰ ਤਰ੍ਹਾਂ ਸਹਿਯੋਗ ਕਰਾਂਗੇ ਜੀ।
ਜੀ
ਧਾਰਮਿਕ ਕਥਾਵਾਂ ਤੁਸੀਂ ਕਰਾਉਂਦੇ ਰਹਿੰਦੇ ਆ, ਹੁਣ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਦਾਂ ਦਾ ਕੋਈ ਪ੍ਰੋ- ਉਪਰਾਲਾ ਕਰੋਗੇ?
ਅੱਗੇ ਇੱਕ ਵਿਚਾਰ ਚੱਲਦਾ ਪਿਆ ਜੀ, ਗੋਪ ਅਸ਼ਟਮੀ ਜਿਹੜੀ ਕਿ ਮਨਾਉਣ ਦਾ ਵਿਚਾਰ ਚੱਲਦਾ ਪਿਆ, ਉਹਦੀ ਸਾਡੀ ਹਲੇ ਮੰਡਲ ਦੀ ਮੀਟਿੰਗ ਹੋਣੀ ਹੈ ਹੁਣ, ਪਰ ਗੋਪ ਅਸ਼ਟਮੀ ਮਨਾਈ ਜਾਏਗੀ ਕ੍ਰਿਸ਼ਨਾ ਗਊਸ਼ਾਲਾ ਵਿੱਚ, ਕਿਉਂਕਿ ਉੱਥੇ ਦੀ ਕਮੇਟੀ ਨਾਲ ਵੀ ਗੱਲ ਹੋਈ ਹੈ, ਗੋਪ ਅਸ਼ਟਮੀ ਇਸ ਵਾਰ ਮਨਾਈ ਜਾਏਗੀ।
ਜੀ ਜੀ ਜੀ। ਅ, ਜਿਸ ਤਰ੍ਹਾਂ ਕਿ ਪੂਰੇ ਦੇਸ਼ ਦੇ ਵਿੱਚ ਸਨਾਤਨ ਧਰਮ ਨੂੰ ਲੈ ਕੇ ਜਾਂ ਵਰਲਡ ਵਾਈਡ ਦੇਖਿਆ ਜਾ ਰਿਹਾ ਹੈ, ਅ, ਸਾਡੇ ਮਾਨਨੀय ਅ, ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ, ਉਹ ਇਸ ਮੁਹਿੰਮ ਨੂੰ ਬਹੁਤ ਵੱਡੇ ਲੈਵਲ ਤੇ ਲੈ ਕੇ ਜਾ ਰਹੇ ਆ, ਤੇ ਤੁਹਾਡੇ ਮੰਡਲ ਵੱਲੋਂ ਕਿਸ ਲੈਵਲ ਤੇ ਲੈ ਕੇ ਜਾਇਆ ਜਾ ਰਿਹਾ, ਇਸ ਬਾਰੇ ਕੀ ਕਹਿਣਾ?
ਦੇਖੋ ਜੀ, ਸਾਡਾ ਜਿਹੜਾ ਮੰਡਲ ਆ ਓਨਲੀ ਧਾਰਮਿਕ ਵਿਚਾਰ, ਧਾਰਮਿਕ ਪ੍ਰਗਤੀਆਂ ਜਿਹੜੀਆਂ ਅਸੀਂ ਕਰਨੀਆਂ, ਉਹਦੇ ਵਾਸਤੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਸਮਾਗਮ ਧਾਰਮਿਕ ਅਸੀਂ ਕਰਵਾਉਂਦੇ ਹਾਂ।
ਜੀ,
ਪਿਛਲੇ ਦਿਨੀ ਅਸੀਂ ਜਿਹੜੀਆਂ ਇਕਾਦਸ਼ੀਆਂ ਹੁੰਦੀਆਂ ਪੰਜ, ਉਹਦੇ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਤਾਂ ਕਿ ਲੋਕ ਧਰਮ ਦੇ ਨਾਲ ਜੁੜੇ ਰਹਿਣ। ਇਹ ਪ੍ਰਯਾਸ ਸਾਡਾ ਚੱਲਦਾ ਰਹਿੰਦਾ ਹੀ, ਅੱਗੇ ਵੀ ਚੱਲਦਾ ਰਹੇਗਾ।
ਬਹੁਤ ਬਹੁਤ।
ਮੰਚ ਵੱਲੋਂ ਜਿਹੜੀ ਸ਼੍ਰੀ ਮੁਕੰਦ ਹਰੀ ਨਾਮ ਪ੍ਰਚਾਰ ਸੰਕੀਰਤਨ ਮੰਡਲ ਦੇ ਸਾਰੇ ਹੀ ਮਾਨਯੋਗ ਸਦੱਸਿਆ, ਮੇਰੇ ਵੀਰ ਛੋਟੇ ਤੇ ਵੱਡੇ, ਤੇ ਨਾਲ ਹੀ ਇਹਨਾਂ ਦੀ ਜਿਹੜੀ ਨਰਸਰੀ ਤਿਆਰ ਹੋ ਰਹੀ ਆ ਅਗਲੇ ਪ੍ਰੋਗਰਾਮ ਦੇ ਲਈ, ਉਹਨਾਂ ਨੂੰ ਆਇਆਂ ਨੂੰ ਬਹੁਤ ਬਹੁਤ ਸਤਿਕਾਰ ਦੇ ਨਾਲ ਜੀ ਆਇਆਂ ਆਖਦੇ ਹਾਂ ਤੇ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਕਿ ਇਦਾਂ ਹੀ ਸਾਡੇ ਨਾਲ ਸਹਿਯੋਗ ਬਣਿਆ ਰਹੇ ਤੇ ਪ੍ਰਭੂ ਦੇ ਚਰਨਾਂ ਨਾਲ ਸਾਰੇ ਨਕੋਦਰ ਨਿਵਾਸੀਆਂ ਨੂੰ ਜੋੜਦੇ ਰਹੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।